ਕਿ ਮੈਂ ਸੇਵਾ ਕੀਤੀ। ਕਈ ਵਾਰੀ ਬੰਦੇ ਨੂੰ ਆ ਜਾਂਦਾ ਜੀ ਮੈਂ ਬੜੀ ਸੇਵਾ ਕੀਤੀ। ਮਹਾਰਾਜ ਨੇ ਗੱਲ ਹੀ ਨਿਬੇੜ ਦਿੱਤੀ ਹੈ। ਮਹਾਰਾਜ ਕਹਿੰਦੇ ਜਿਸ ਮਸਤਕ ਭਾਗ ਸੋ ਲਾਗਾ ਸੇਵ। ਬੜੇ ਕਰਮ ਚੰਗੇ ਹੋਣ ਤੇ ਗੁਰੂ ਦੀ ਸੇਵਾ ਮਿਲਦੀ ਹੈ। ਬੜੀ ਗੁਰੂ ਦੀ ਕਿਰਪਾ ਹੋਵੇ ਤੇ ਫਿਰ ਜਾ ਕੇ ਸੇਵਾ ਝੋਲੀ 'ਚ ਪੈਂਦੀ ਹੈ। ਸੇਵਾ ਵੀ ਦੋ ਤਰ੍ਹਾਂ ਦੀ ਆ। ਕੋਈ ਤਨ ਦੀ ਸੇਵਾ ਕਰੀ ਜਾਂਦਾ, ਕੋਈ ਆਇਆ ਏ ਉਹ ਦੇਖਦਾ ਵੀ ਕੋਈ ਉੱਥੇ ਸੇਵਾ ਕਰੀ ਜਾਂਦਾ, ਕੋਈ ਉੱਥੇ ਸੇਵਾ ਕਰੀ ਜਾਂਦਾ, ਕੋਈ ਮਨ ਦੀ ਸੇਵਾ ਕਰੀ ਜਾਂਦਾ, ਕੋਈ ਧਨ ਦੀ ਸੇਵਾ ਕਰੀ ਜਾਂਦਾ। ਨਹੀਂ ਆ ਸਕਿਆ ਕੋਈ ਬਾਹਰੋਂ ਅੰਦਰੋਂ ਬੈਠਾ ਤੁਹਾਡਾ NRI ਭਰਾ, ਉਹਨੇ 10-50 ਹਜ਼ਾਰ ਰੁਪਈਆ ਭੇਜਿਆ, ਉਹ ਵੀ ਇੱਕ ਸੇਵਾ ਹੀ ਆ। ਤਨ ਮਨ ਧਨ ਤਿੰਨ ਤਰ੍ਹਾਂ ਦੀ ਸੇਵਾ ਹੈ। ਸੇਵਾ ਕਰਨ ਵਾਲੇ ਬੰਦੇ ਨੂੰ ਇਹ ਹਮੇਸ਼ਾ ਇਹ ਸੋਚਣਾ ਚਾਹੀਦਾ ਵੀ ਗੁਰੂ ਮੇਰੇ ਤੇ ਕਿੰਨਾ ਕੁ ਖੁਸ਼ ਹੋਇਆ ਹੋਊਗਾ, ਉਹਨੇ ਮੇਰੀ ਝੋਲੀ 'ਚ ਸੇਵਾ ਪਾਈ ਹੈ। ਕਿਉਂਕਿ ਕਰਮਾਂ ਤੋਂ ਬਿਨਾਂ ਸੇਵਾ ਨਹੀਂ ਮਿਲਦੀ, ਇਹ ਗੱਲ ਪੱਕੀ ਹੈ। ਕਰਮਾਂ ਤੋਂ ਬਿਨਾਂ ਸੰਗਤ ਵੀ ਨਹੀਂ ਮਿਲਦੀ, ਕਰਮਾਂ ਤੋਂ ਬਿਨਾਂ ਸੇਵਾ ਵੀ ਨਹੀਂ ਮਿਲਦੀ। ਇੱਥੇ ਬੜੇ ਬੜੇ ਆਉਂਦੇ ਆ ਮੇਰੇ ਵਰਗੇ, ਕਈਆਂ ਨੇ ਖਲੋ ਕੇ ਘਰਾਂ ਨੂੰ ਚਲੇ ਜਾਣਾ, ਨਾ ਉਹਨਾਂ ਨੇ ਸੇਵਾ 'ਚ ਪਹੁੰਚਣਾ ਤੇ ਨਾ ਉਹਨਾਂ ਨੇ ਗੁਰੂ ਦੀ ਸੰਗਤ 'ਚ ਪਹੁੰਚਣਾ। ਘਰੋਂ ਤਿਆਰੀ ਪੂਰੀ ਕਰਕੇ ਆਏ ਆ, ਕੱਪੜੇ ਉਹ ਸੋਦਾ ਤੁਹਾਡੇ ਸਾਰਿਆਂ ਤੋਂ ਮਹਿੰਗੇ ਪਾ ਕੇ ਆਏ ਹੋਣ, ਪਰ ਜਿੰਨਾ ਚਿਰ ਗੁਰੂ ਦਾ ਹੁਕਮ ਨਹੀਂ ਓਨਾ ਚਿਰ ਇੱਥੇ ਨਹੀਂ ਬਹਿ ਸਕਦੇ। ਮੈਂ ਕਈ ਵਾਰੀ ਸੋਚਦਾ ਹੁੰਨਾ, ਤੁਸੀਂ ਲੋਹੇ ਦੀ ਮੰਡੀ 'ਚ ਜਾਓ ਜਿੱਥੇ ਲੋਹੇ ਦਾ ਸਮਾਨ ਵਿਕਦਾ, ਤੁਹਾਨੂੰ ਉੱਥੇ ਭੀੜ ਬਹੁਤ ਦਿਸੂਗੀ, ਕਿਉਂਕਿ ਚੀਜ਼ ਸਸਤੀ ਹੈ ਨਾ। ਜਿੱਥੇ ਮੰਡੀ ਸਸਤੀ ਚੀਜ਼ਾਂ ਦੀ ਲੱਗਦੀ ਉੱਥੇ ਤੁਹਾਨੂੰ ਬੰਦੇ ਬਹੁਤ ਦਿਸਣਗੇ, ਕਿਉਂਕਿ 80, 90, 100 ਰੁਪਏ ਕਿਲੋ ਨੂੰ ਚੀਜ਼ ਮਿਲ ਜਾਣੀ ਹੈ। ਪਰ ਜਦੋਂ ਤੁਸੀਂ ਸੁਨਿਆਰੇ ਦੀ ਦੁਕਾਨ ਤੇ ਜਾਓਗੇ ਤੁਹਾਨੂੰ ਉੱਥੇ ਕਦੀ ਭੀੜ ਨਹੀਂ ਦਿਸੂਗੀ। ਹੁਣ ਉੱਥੇ ਤੇ ਕੋਈ ਲੱਖ ਰੁਪਈਆ ਜੇਬ 'ਚ ਪਾ ਕੇ ਜਾਊ ਘੱਟੋ ਘੱਟ ਤੇ ਫੇਰ ਹੀ ਤੋਲਾ ਖੰਡ ਬਣਾ ਕੇ ਲਿਆਊ ਨਾ ਕੁਝ। ਇਸੇ ਤਰ੍ਹਾਂ ਗੁਰੂ ਦਾ ਸ਼ਬਦ ਬਹੁਤ ਮਹਿੰਗਾ ਵਾ। ਆਪਾਂ ਕਈ ਵਾਰੀ ਕਹਿ ਦਿੰਦੇ ਫਲਾਣਾ ਨਹੀਂ ਆਉਣ ਡਿਆ, ਉਹ ਵੀ ਖਲੋਤਾ, ਆਉ ਨਹੀਂ ਸੰਗਤ ਘੱਟ ਆਈ ਆ, ਆਓ ਨਹੀਂ ਆਉਂਦਾ, ਆਓ ਨਹੀਂ ਆਉਂਦਾ। ਕਰੇ ਕੀ? ਉਹਦੀ ਆਤਮਾ ਇੰਨੀ ਅਮੀਰ ਨਹੀਂ ਹੈਗੀ ਵੀ ਉਹ ਸ਼ਬਦ ਖਰੀਦ ਸਕੇ। ਹਾਂ, ਕਬਰ ਮੜੀ ਤੇ ਮੇਲਾ ਲੱਗਾ ਹੋਵੇ, ਗਾਉਣ ਵਾਲੀ ਲੱਗੀ ਹੋਵੇ, ਉੱਥੇ ਜਿੰਨੇ ਮਰਜ਼ੀ ਇਕੱਠੇ ਕਰ ਲਓ, ਕਿਉਂਕਿ ਉੱਥੇ ਮਾਰਕੀਟ ਸਸਤੀ ਆ ਤੇ ਸਸਤੀ ਮਾਰਕੀਟ 'ਚ ਵਾਧੂ ਬੰਦੇ ਤੁਹਾਨੂੰ ਮਿਲ ਜਾਣਗੇ। ਰੱਬ ਦੇ ਘਰ 'ਚ ਸਾਰੇ ਬੰਦੇ ਮੱਥਾ ਟੇਕਣ ਨਹੀਂ ਆਉਂਦੇ, ਕੁਝ ਮੱਥਾ ਲਾਉਣ ਆਉਂਦੇ ਆ ਤੇ ਕੁਝ ਮੱਥਾ ਟੇਕਣ ਆਉਂਦੇ ਆ। ਕਈ ਮੱਥਾ ਲਾਉਣ ਵਾਸਤੇ ਹੀ ਆਉਂਦੇ ਆ। ਉਹਨਾਂ ਦੇ ਮਨ 'ਚ ਮੱਥਾ ਲਾਉਣਾ ਇਹ ਨਹੀਂ ਹੁੰਦਾ ਵੀ ਤੁਸੀਂ ਇੱਟ ਵੱਟਾ ਚੁੱਕ ਕੇ ਮਾਰਤਾ, ਤੁਸੀਂ ਰੱਬ ਆ।
ਬਾਕੀ ਦੁਨੀਆ ਦੇ ਮਗਰ ਲਾ ਕੇ ਦੁਨੀਆ ਨੂੰ ਖੁਸ਼ ਕਰਨ ਵਾਸਤੇ ਅਸੀਂ ਬੜਾ ਕੁਝ ਕਰੀ ਜਾਂਦੇ ਆ, ਪਰ ਜੇ ਗੁਰੂ ਕਹਿ ਦੇਵੇ ਵੀ ਆਹ ਕੰਮ ਮੇਰੇ ਆਖੇ ਲਾ ਕੇ ਕਰ ਲਓ, ਤੇ ਸਾਡੇ ਚੋਂ ਬਹੁਤੇ ਆਖਣਗੇ ਵੀ ਰੁਪਈਆ 500 ਹੈਗਾ ਜੇਬ 'ਚ, ਗੋਲਕ 'ਚ ਪਾ ਦਿੰਦੇ ਆ, ਤੂੰ ਰੱਬ ਜੀ ਬੈਠਾ ਰਹੋ, ਮਰਜ਼ੀ ਸਾਨੂੰ ਕਰਨ ਦੇ, ਤੂੰ ਸਾਨੂੰ ਮਤਾਂ ਨਾ ਦੇ। ਇੱਥੇ ਡਾਕਟਰ ਦੀ ਲਈ ਮਤ ਲੋਕੀ ਗ੍ਰਹਿਣ ਕਰ ਲੈਂਦੇ ਆ, ਲੀਡਰ ਆਖੇ ਜੋ ਉਹ ਮੰਨ ਲੈਂਦੇ ਆ, ਗੁਰੂ ਕੀ ਕਹਿੰਦਾ ਵਾ ਇਹ ਸਾਡੇ ਬਹੁਤਿਆਂ ਦੇ ਸਿਰ ਦੇ ਉੱਤੋਂ ਦੀ ਲੰਘੀ ਜਾਂਦਾ। ਸਾਰੇ ਮੱਥਾ ਟੇਕਣ ਨਹੀਂ ਆਉਂਦੇ, ਕੁਝ ਮੱਥਾ ਲਾਉਣ ਆਉਂਦੇ ਨੇ। ਮੱਥਾ ਲਾਉਣ ਵਾਲਿਆਂ ਦਾ ਹਸ਼ਰ ਕੀ ਹੁੰਦਾ ਏ, ਇਹ ਤੁਸੀਂ ਇਸ ਪ੍ਰਸੰਗ ਦੇ ਵਿੱਚੋਂ ਸੁਣੋ। ਦੂਜਾ ਨੁਕਤਾ ਇਸ ਪ੍ਰਸੰਗ ਦਾ ਉਹ ਬੜਾ ਕੀਮਤੀ ਆ, ਉਹ ਵੀ ਧਿਆਨ ਨਾਲ ਸੁਣਿਓ। ਜ਼ਬਾਨ ਤੇ ਕੰਟਰੋਲ ਕਿੰਨਾ ਜ਼ਰੂਰੀ ਆ। ਜ਼ੁਬਾਨ ਇੱਕ ਬੰਦੇ ਦਾ ਹਥਿਆਰ ਆ, ਜਿਨ੍ਹਾਂ ਨੂੰ ਵਰਤਣੀ ਆ ਗਈ ਉਹਨਾਂ ਨੇ ਇੱਥੇ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ, ਤੇ ਜਿਨ੍ਹਾਂ ਨੂੰ ਜ਼ਬਾਨ ਨਹੀਂ ਵਰਤਣੀ ਆਈ ਉਹਨਾਂ ਕੋਲ ਸਾਰੀ ਉਮਰ ਗੁੜ ਹੀ ਨਹੀਂ ਵੇਚਿਆ ਗਿਆ ਇੱਥੇ। ਮੇਰਾ ਨੁਕਤਾ ਸਮਝਣ ਦੀ ਕੋਸ਼ਿਸ਼ ਕਰਿਓ। ਜ਼ੁਬਾਨ ਅੰਦਰ ਕਿੰਨਾ ਕੁ ਰਸ ਹੋਣਾ ਚਾਹੀਦਾ ਬੰਦੇ ਦੇ, ਇਹ ਬੰਦੇ ਦੇ ਨਾਲ ਨਾਲ ਰਹੀਏ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਜ਼ੁਬਾਨ ਬੰਦੇ ਨੂੰ ਰਾਜ ਵੀ ਦਿੰਦੀ ਆ, ਜ਼ੁਬਾਨ ਬੰਦੇ ਨੂੰ ਜੁੱਤੀਆਂ ਵੀ ਮਰਵਾਉਂਦੀ ਆ। ਇਸ ਪ੍ਰਸੰਗ 'ਚ ਹੀ ਆਊਗਾ ਜ਼ੁਬਾਨ ਤੇ ਕੰਟਰੋਲ ਕਿੰਨਾ ਕੁ ਜ਼ਰੂਰੀ ਆ। ਤੁਸੀਂ ਟਰੱਕ ਬੱਸ ਦੇ ਮਗਰ ਮਗਰ ਜਾਓ, ਕਈ ਵਾਰੀ ਮੋਟਾ ਕਰਕੇ ਲਿਖਿਆ ਹੁੰਦਾ ਵਾ, ਪਹਿਲਾਂ ਤੋਲੋ ਫੇਰ ਬੋਲੋ। ਹੁਣ ਤੋਲਣਾ ਉੱਥੇ ਕਿਹੜੀ ਤੱਕੜੀ ਚੁੱਕੀ ਫਿਰਦਾ ਬੰਦਾ ਵੀ ਮੈਂ ਤੱਕੜੀ 'ਚ ਤੋਲ ਕੇ ਬੋਲਾਂ। ਇਹ ਆਪਣੇ ਦਿਮਾਗ 'ਚ ਹੀ ਹਿਸਾਬ ਬੰਦਾ ਲਾ ਲੈਂਦਾ ਵੀ ਮੈਂ ਜੋ ਬੋਲਣ ਲੱਗਾ ਵਾਂ, ਇਹ ਕਿਤੇ ਜੁੱਤੀਆਂ ਦਾ ਮਸਾਲਾ ਤੇ ਨਹੀਂ ਤਿਆਰ ਕਰਾਊ ਮੇਰੇ ਵਾਸਤੇ, ਜਾਂ ਕਿਸੇ ਦਾ ਦਿਲ ਤੇ ਨਹੀਂ ਤੋੜੂਗਾ, ਕਿਸੇ ਦਾ ਨੁਕਸਾਨ ਤੇ ਨਹੀਂ ਹੋਊ ਮੇਰੇ ਬੋਲਣ ਦੇ ਨਾਲ। ਜ਼ੁਬਾਨ ਬੰਦੇ ਦਾ ਇੱਕ ਹਥਿਆਰ ਆ। ਜਿਨ੍ਹਾਂ ਨੂੰ ਜ਼ੁਬਾਨ ਦੀ ਵਰਤੋਂ ਕਰਨੀ ਆ ਗਈ, ਉਹ ਬਹੁਤੇ ਪੜ੍ਹੇ ਲਿਖੇ ਵੀ ਨਹੀਂ ਸੀ ਹੈਗੇ, ਉਹ ਤਰੱਕੀਆਂ ਕਰ ਗਏ। ਕਈਆਂ ਨੇ ਸਾਰੀ ਉਮਰ ਕਿਤਾਬਾਂ ਕਾਲੀਆਂ ਕਰ ਛੱਡੀਆਂ, ਪਰ ਜ਼ੁਬਾਨ ਨਹੀਂ ਚਲਾਉਣੀ ਆਈ, ਸਾਰੀ ਉਮਰ ਲੋਕਾਂ ਦੇ ਮਗਰ ਮਗਰ ਤੁਰੇ ਫਿਰਦੇ ਰਹੇ। ਉਦਾਹਰਣ ਦੇ ਕੇ ਤੁਰਾਂ, ਕਿਸੇ ਮਾਈ ਦੇ ਘਰ ਇੱਕ ਫਕੀਰ ਆ ਕੇ ਬਹਿ ਗਿਆ। ਮਾਈ ਕਹਿੰਦੀ, ਬਾਬਾ ਕੁਝ ਖਾਵੇਂਗਾ? ਕਹਿੰਦਾ, ਮਾਈ ਜੋ ਖਵਾ ਦੇ। ਮਾਈ ਨੇ ਆਖਿਆ, ਲੈ ਬਾਬਾ ਮੈਂ ਖੀਰ ਬਣਾ ਕੇ ਲਿਆਉਣੀ ਆ। ਉਹ ਖੀਰ ਬਣਾ ਕੇ ਲਿਆਈ, ਫਕੀਰ ਦੇ ਅੱਗੇ ਰੱਖੀ। ਫਕੀਰ ਨੇ ਚਮਚੇ ਭਰ ਭਰ ਕੇ ਖਾਣੀ ਸ਼ੁਰੂ ਕਰ ਦਿੱਤੀ। ਖੀਰ ਕਿਤੇ ਸਵਾਦ ਬਣੀ। ਕਹਿੰਦਾ, ਮਾਈ ਦੁੱਧ ਬਾਜ਼ਾਰੋਂ ਲਿਆਈ ਆ? ਕਹਿੰਦੀ, ਨਾ ਬਾਬਾ, ਸੁੱਖ ਨਾ ਲਵੇਰਾ ਘਰ ਬੱਝਾ, ਸੱਜਰ ਸੂਈ ਮੱਝ ਆ, ਉਹਦਾ ਦੁੱਧ ਚੋ ਕੇ ਮੈਂ ਤੇਰੇ ਲਈ ਖੀਰ ਬਣਾਈ ਆ। ਤੇ ਖੀਰ ਖਾਂਦਾ ਖਾਂਦਾ ਕਹਿੰਦਾ, ਲੈ ਮਾਈ ਇੱਕ ਘਾਟਾ ਹੈਗਾ ਤੈਨੂੰ। ਮਾਈ ਕਹਿੰਦੀ, ਕੀ ਬਾਬਾ? ਕਹਿੰਦਾ, ਤੁਹਾਡੇ ਘਰ ਦਾ ਬੂਹਾ ਬੜਾ ਛੋਟਾ। ਕਹਿੰਦੀ, ਕਿਉਂ, ਉਹਦਾ ਕੀ ਕਰਨਾ ਤੂੰ? ਕਹਿੰਦਾ, ਜੇ ਕਿਤੇ ਤੁਹਾਡੀ ਮੱਝ ਮਰ ਗਈ ਤੇ ਮੱਝ ਬਾਹਰ ਕਿੱਧਰ ਦੀ ਕੱਢੋਗੇ? ਮਾਈ ਨੇ ਪਤੀਲਾ ਚੁੱਕਿਆ ਤੇ ਖੀਰ ਵਾਲਾ ਫਕੀਰ ਦੇ ਸਿਰ 'ਚ ਲੱਦਤਾ।
ਫਕੀਰ ਜਦੋਂ ਬਾਹਰ ਨੂੰ ਭੱਜਾ, ਅੱਗੋਂ ਕੋ ਤੁਹਾਡੇ ਵਰਗਾ ਮਿਲ ਪਿਆ, ਦਾੜੀ 'ਚ ਖੀਰ ਚੋਂਦੀ ਆਵੇ। ਕਹਿੰਦਾ ਫਕੀਰਾ ਆ ਕੀ ਚੋਂਦਾ ਈ? ਕਹਿੰਦਾ ਜ਼ਬਾਨ ਦਾ ਰਸ ਚੋਂਦਾ ਈ, ਹੋਰ ਕੀ ਚੋਂਦਾ ਏ। ਜ਼ੁਬਾਨ ਬੰਦੇ ਕੋ ਬਹੁਤ ਕੁਝ ਕਰਾਉਂਦੀ ਆ। ਜ਼ੁਬਾਨ ਬੰਦੇ ਨੂੰ ਤਰੱਕੀ ਵੀ ਦਊਗੀ, ਜ਼ੁਬਾਨ ਬੰਦੇ ਨੂੰ ਤਰੱਕੀ ਦੇ ਰਾਹ ਵੀ ਬੰਦ ਕਰਕੇ ਵਿਖਾਊਗੀ। ਮਹਾਭਾਰਤ ਦਾ ਯੁੱਧ ਹੋਇਆ, ਕੌਰਵ ਤੇ ਪਾਂਡਵ ਲੜੇ ਆ, ਇੱਕ ਜ਼ੁਬਾਨ ਕਰਕੇ ਲੜਾਈ ਹੋਈ ਆ। ਜ਼ੁਬਾਨ ਵਾਹੀ ਦ੍ਰੋਪਦੀ ਨੇ। ਹੁਣ ਕੌਰਵ ਪਾਂਡਵ ਚਾਚੇ ਤਾਏ ਦੇ ਪੁੱਤ ਭਰਾ ਹੀ ਆ, ਤੇ ਜਦੋਂ ਇਸ ਲੜਾਈ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰੋਗੇ, ਇਸ ਲੜਾਈ ਦਾ ਸਭ ਤੋਂ ਵੱਡਾ ਕਾਰਨ ਹੈ ਦ੍ਰੋਪਦੀ, ਕਿਉਂਕਿ ਦ੍ਰੋਪਦੀ ਨੇ ਜ਼ਬਾਨ ਤੋਂ ਸ਼ਬਦ ਇਹੋ ਜਿਹਾ ਬੋਲਿਆ ਜਿਹਨੇ ਚਾਚੇ ਤਾਏ ਦੇ ਪੁੱਤ ਭਰਾ ਲੜਾ ਕੇ ਮਰਵਾ ਦਿੱਤੇ। ਮਹਾਭਾਰਤ ਦੇ ਯੁੱਧ 'ਚ ਹੋਇਆ ਕੀ? ਕਹਿੰਦੇ ਦ੍ਰੋਪਦੀ ਪੇਂਟਰ ਬਹੁਤ ਵਧੀਆ ਵਾ, ਪੇਂਟਿੰਗ ਏਡੀ ਵਧੀਆ ਕਰਦੀ ਆ, ਜੇ ਪਾਣੀ ਤੇ ਪੇਂਟਿੰਗ ਕਰੇ ਤੇ ਧਰਤੀ ਜਾਪਦੀ ਆ, ਜੇ ਧਰਤੀ ਤੇ ਪੇਂਟਿੰਗ ਕਰੇ ਤੇ ਪਾਣੀ ਜਾਪਦਾ। ਇੱਕ ਦਿਨ ਮਹਿਲਾਂ 'ਚ ਰੱਖੀ ਸੀ ਪਾਰਟੀ ਤੇ ਦਰਜੋਧਨ ਆ ਗਿਆ, ਚਾਚੇ ਤਾਏ ਦਾ ਪੁੱਤ ਭਰਾ ਦਰਜੋਧਨ ਆ ਗਿਆ। ਉਹ ਮਗਰੋਂ ਕਿਤੇ ਕਾਹਲਾ ਕਾਹਲਾ ਆਇਆ, ਅਗਲੇ ਬੰਨੇ ਹੀ ਪਾਣੀ ਤੇ ਉਹਦੇ ਭਾਣੇ ਧਰਤੀ ਆ, ਉੱਤੇ ਕੀਤੀ ਦ੍ਰੋਪਦੀ ਨੇ ਪੇਂਟਿੰਗ ਤੇ ਦਰਜੋਧਨ ਵਿੱਚ ਜਾ ਡਿੱਗਾ। ਜਦੋਂ ਪਾਣੀ 'ਚ ਜਾ ਡਿੱਗਾ ਤੇ ਸਾਹਮਣੇ ਖਲੋਤੀ ਦ੍ਰੋਪਦੀ ਤਾੜੀ ਤੇ ਤਾੜੀ ਮਾਰ ਕੇ ਹੱਸੀ, ਕਿਉਂਕਿ ਦਰਜੋਧਨ ਦਾ ਪਿਓ ਅੰਨਾ ਸੀ, ਤੇ ਦੂਰੋਂ ਆਵਾਜ਼ ਮਾਰ ਕੇ ਕਹਿੰਦੀ, ਨਹੀਂ ਰਿਓ ਨਾ ਫਿਰ ਅੰਨੇ ਦਾ ਅੰਨਾ। ਹੁਣ ਹੋਰ ਕੋਈ ਹੁੰਦਾ ਤੇ ਚੁੱਪ ਕਰਕੇ ਵੱਟ ਖਾ ਕੇ ਕਹਿੰਦਾ ਚੱਲ ਕੋਈ ਨਹੀਂ, ਪਰ ਕੁਝ ਬੰਦੇ ਹੁੰਦੇ ਜਿਹੜੇ ਗੱਲ ਦਿਲ ਤੱਕ ਲੈ ਜਾਂਦੇ ਆ। ਦਰਜੋਧਨ ਤਲਾਅ ਦੇ ਵਿੱਚ ਡਿੱਗਾ ਡਿੱਗਾ ਕਹਿੰਦਾ, ਇਹ ਅੰਨੇ ਦਾ ਪੁੱਤ ਤੈਨੂੰ ਕਿਹੜੇ ਭਾਅ ਪਊਗਾ ਭਾਬੀ, ਤੂੰ ਜਾਣਦੀ ਨਹੀਂ। ਜੇ ਅੰਨੇ ਦਾ ਪੁੱਤ ਵਾਲਾਂ ਤੋਂ ਫੜ ਕੇ ਤੈਨੂੰ ਸਭਾ 'ਚ ਨਾ ਲਿਆਵੇ ਤੇ ਫਿਰ ਮੈਨੂੰ ਆਖੀਂ। ਬਸ ਇੱਕ ਸ਼ਬਦ ਦ੍ਰੋਪਦੀ ਨੇ ਗਲਤ ਬੋਲਿਆ, ਮਹਾਭਾਰਤ ਦਾ ਯੁੱਧ ਚਾਚੇ ਤਾਏ ਦੇ ਪੁੱਤ ਭਰਾਵਾਂ 'ਚ ਕਰਾ ਦਿੱਤਾ। ਇਸ ਪ੍ਰਸੰਗ 'ਚ ਤੁਸੀਂ ਇਹ ਵੀ ਸ਼ਬਦ ਸੁਣੋਗੇ, ਜ਼ਬਾਨ ਬੰਦੇ ਕੋ ਕੀ ਕਰਾਉਂਦੀ ਆ। ਇੱਕ ਆਖਰੀ ਨੁਕਤਾ ਕਹਿ ਕੇ ਤੇ ਪ੍ਰਸੰਗ ਮੈਂ ਨਾਲ ਹੀ ਸ਼ੁਰੂ ਕਰ ਦੇਣਾ ਵਾ। ਆਖਰੀ ਨੁਕਤਾ ਇਹ ਆ, ਜਿਉਂ-ਜਿਉਂ ਬੰਦੇ ਦਾ ਰੁਤਬਾ ਵਧੇ, ਜਿਉਂ-ਜਿਉਂ ਬੰਦੇ ਦਾ ਅਹੁਦਾ ਵਧੇ, ਬੰਦੇ 'ਚ ਹਲੀਮੀ ਤੇ ਨਿਮਰਤਾ ਵਧਣੀ ਚਾਹੀਦੀ ਆ। ਪਰ ਹੁੰਦਾ ਉਲਟਿਆ, ਜਦਣ ਪੱਲੇ ਕੱਖ ਨਹੀਂ ਹੁੰਦਾ ਉਦਣ ਐ ਹੱਥ ਜੋੜਦਾ ਵਾ, ਜਦਣ ਪੱਲੇ ਕੱਖ ਆ ਜਾਂਦਾ ਮੁੜ ਕੇ ਐ ਹੋ ਜਾਂਦਾ ਵਾ। ਜਿਉਂ-ਜਿਉਂ ਅਹੁਦਾ ਵੱਧਦਾ ਵਾ, ਹੰਕਾਰ ਵੱਧਦਾ ਵਾ। ਜਿਉਂ-ਜਿਉਂ ਅਹੁਦਾ ਵੱਧਦਾ ਵਾ, ਕਬੈੜਪੁਣਾ ਵੱਧਦਾ ਵਾ। ਜਿਉਂ-ਜਿਉਂ ਅਹੁਦਾ ਵੱਧਦਾ ਵਾ, ਨੀਤ ਮਾੜੀ ਹੋ ਜਾਂਦੀ। ਕਈ ਵਾਰੀ ਜਿੰਨਾ ਕੱਖ ਨਹੀਂ ਸੀ ਹੈਗਾ ਉਦਣ ਐ ਹੱਥ ਜੋੜਦਾ ਸੀ। ਇੱਕ ਆਖਰੀ ਨੁਕਤਾ, ਪੈਸਾ ਬੰਦੇ ਦੀ ਜੇਬ 'ਚ ਰਵੇ ਤੇ ਬਹੁਤ ਚੰਗਾ ਵਾ, ਜੇ ਪੈਸਾ ਸਿਰ ਨੂੰ ਚੜ ਜੇ ਤੇ ਬਹੁਤ ਮਾੜਾ ਵਾ। ਸਮਝ ਗਏ ਹੁਣ ਮੈਂ ਕੀ ਕਹਿਣਾ ਚਾਹੁੰਦਾ? ਤੁਹਾਡੀਆਂ ਜੇਬਾਂ 'ਚ ਡਾਲਰ ਪਾਉਂਡ ਹੋਣ, ਰੁਪਈਏ ਭਰੇ ਹੋਣ, ਤੁਹਾਡੀ ਸਾਰਾ ਪਿੰਡ ਸਿਫਤ ਕਰੂਗਾ, ਤੇ ਜਦਣ ਪੈਸੇ ਬੰਦੇ ਦੇ ਸਿਰ ਚੜ ਕੇ ਬੋਲਣ, ਉਹਦੇ ਲਈ ਕੋਈ ਰਿਸ਼ਤੇਦਾਰ ਨਹੀਂ ਸਕਾ, ਕੋਈ ਭੈਣ ਨਹੀਂ ਸਕੀ, ਕੋਈ ਭਰਾ ਨਹੀਂ ਸਕਾ, ਕੋਈ ਆਂਢੀ ਗੁਆਂਢੀ ਨਹੀਂ ਸਕਾ। ਉਹ ਪਿੰਡ ਦਾ ਵੀ ਸਕਾ ਨਹੀਂ, ਉਹ ਕੌਮ ਦਾ ਵੀ ਸਕਾ ਨਹੀਂ, ਉਹ ਗੁਰੂ ਦਾ ਵੀ ਸਕਾ ਨਹੀਂ, ਕਿਉਂਕਿ ਪੈਸਾ ਬੰਦੇ ਦੇ ਸਿਰ ਚੜ ਕੇ ਬੋਲਦਾ। ਇਹਨੂੰ ਜੇਬ 'ਚ ਰੱਖੋ ਤੇ।